ਬੀਤੇ ਦਿਨ ਜ਼ਿਲ੍ਹਾ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਪਹਾੜਾਂ ਦੇ ਰਹਿਣ ਵਾਲੇ 26 ਸਾਲਾ ਨੌਜਵਾਨ ਨੇ ਧਮਕੀਆਂ ਤੋਂ ਤੰਗ ਆ ਕੇ ਜ਼ਹਿਰੀਲੀ ਦਵਾਈ ਪੀ ਕੇ ਆਪਣੀ ਜ਼ਿੰਦਗੀ ਨੂੰ ਖਤਮ ਕਰ ਲਿਆ। ਦੱਸ ਦਈਏ ਕਿ ਮ੍ਰਿਤਕ ਦੀ ਪਛਾਣ ਸਰਵਨ ਵਜੋਂ ਹੋਈ ਹੈ, ਜੋ ਕਿ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਅਤੇ ਚਾਰ ਭੈਣਾਂ ਦਾ ਭਰਾ ਸੀ। ਪਰਿਵਾਰਕ ਮੈਂਬਰਾਂ ਅਨੁਸਾਰ ਪਿੰਡ ਦੇ ਹੀ ਰਹਿਣ ਵਾਲੇ ਇੱਕ ਵਿਅਕਤੀ ਵੱਲੋਂ ਉਸ ਦੀ ਪਤਨੀ ਅਤੇ ਇੱਕ ਹੋਰ ਲੜਕੀ ਨਾਲ ਮਿਲ ਕੇ ਉਹਨਾਂ ਦੇ ਘਰ ਅੰਦਰ ਦਾਖਲ ਹੋਣ ਤੋਂ ਬਾਅਦ ਉਹਨਾਂ ਦੇ ਪੁੱਤਰ ਸਰਵਨ ਦੀ ਮਾਰ ਕੁਟਾਈ ਕੀਤੀ ਗਈ ਅਤੇ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ, ਜਿਸ ਤੋਂ ਡਰਦਿਆਂ ਸਰਵਨ ਨੇ ਆਪਣੀ ਹੱਸਦੀ ਵਸਦੀ ਜ਼ਿੰਦਗੀ ਨੂੰ ਖਤਮ ਕਰਨ ਬਾਰੇ ਸੋਚ ਲਿਆ ਅਤੇ ਧਮਕੀਆਂ ਤੋਂ ਘਬਰਾ ਕੇ ਸਰਵਨ ਨੇ ਜ਼ਹਿਰੀਲੀ ਦਵਾਈ ਪੀ ਲਈ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਮ੍ਰਿਤਕ ਦਾ ਪਿਤਾ ਸਰਜੀਤ ਰਾਜ, ਜੋ ਕਿ ਗੈਸ ਏਜੰਸੀ ਵਿੱਚ ਹੈਲਪਰ ਦੇ ਤੌਰ ਤੇ ਕੰਮ ਕਰਦਾ ਹੈ, ਨੇ ਦੱਸਿਆ ਕਿ ਉਹਨਾਂ ਦੇ ਕਦੇ ਸੋਚਿਆ ਵੀ ਨਹੀਂ ਹੋਵੇਗਾ ਕਿ ਉਹਨਾਂ ਦਾ ਪੁੱਤਰ ਅਜਿਹਾ ਕਦਮ ਚੱਕ ਲਵੇਗਾ। ਸਰਵਨ ਜੇਸੀਬੀ ਅਤੇ ਟਿੱਪਰ ਚਲਾਉਣ ਦਾ ਕੰਮ ਕਰਦਾ ਸੀ, ਜਿਸ ਨਾਲ ਪਰਿਵਾਰ ਦੀ ਆਰਥਿਕ ਤੌਰ ਤੇ ਮਦਦ ਹੁੰਦੀ ਸੀ। ਪਰਿਵਾਰ ਨੇ ਪ੍ਰਸ਼ਾਸਨ ਤੋਂ ਮੰਗ ਕਰਦਿਆਂ ਕਿਹਾ ਕਿ ਸਰਵਨ ਦੀ ਮੌਤ ਲਈ ਜ਼ਿੰਮੇਦਾਰ ਤਿੰਨਾਂ ਲੋਕਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਉਹਨਾਂ ਦੇ ਪੁੱਤਰ ਨੂੰ ਇਨਸਾਫ ਮਿਲ ਸਕੇ। ਦੂਸਰੇ ਪਾਸੇ ਪੁਲਿਸ ਨੇ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰਨ ਤੋਂ ਬਾਅਦ ਤਿੰਨਾਂ ਲੋਕਾਂ, ਪਤੀ, ਪਤਨੀ ਅਤੇ ਇੱਕ ਹੋਰ ਲੜਕੀ ਦੇ ਖਿਲਾਫ ਆਤਮ ਹੱਤਿਆ ਲਈ ਮਜਬੂਰ ਕਰਨ ਲਈ ਧਾਰਾ ਹੇਠ ਕੇਸ ਦਰਜ ਕਰ ਲਿਆ ਗਿਆ ਹੈ ਅਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ। ਆਓ ਦੇਖਦੇ ਹਾਂ ਗੁਰਦਾਸਪੁਰ ਤੋਂ ਪੱਤਰਕਾਰ ਜਸਪਾਲ ਚੰਦਨ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਇਹਦਾ ਵੀ ਕੋਈ ਵਿਚਾਰੇ ਦਾ ਪੁੱਤਰ ਕਰਦਾ, ਕੁੜੀ ਮੇਰੀ ਤਲਾਕ ਦਾ ਕਰ ਬੇਟੀਆਂ ਮੇਰੀਆਂ ਤੇ ਮੇਰਾ ਇਹ ਕੋਈ ਸੁਣਵਾਈ ਕੀਤੀ ਜਾਵੇ, ਸਾਡੇ ਤੇ ਕੋਈ ਕਿਰਪਾ ਕੀਤੀ ਜਾਵੇ।
ਬੰਦੇ ਨੂੰ ਸਜ਼ਾ ਦਿੱਤੀ ਜਾਏ ਜਿਹੜੇ ਜਿਨ੍ਹਾਂ ਨੇ ਮਾਰਿਆ ਤੇ ਦਵਾਈ ਖਾ ਕੇ ਮੇਰੇ ਭਰਾ
ਸਾਡਾ ਕੋਈ ਜਾਨ ਖਤਮ ਕਰਤਾ, ਅੱਗੇ ਪੀੜ੍ਹੀ ਖਤਮ ਕਰਤੀ ਸਾਡੀ।
ਸਾਰੇ ਇਨਸਾਫ ਦਵਾਓ, ਸਾਡਾ ਕੋਈ ਵੀ ਅਸੀਂ ਕਮਾਉਣ ਵਾਲਾ।
ਮਾਨ ਸਾਹਿਬ, ਸਾਡੀ ਬੇਨਤੀ ਆ, ਗਰੀਬ ਵਿਚਾਰੇ ਦੀ ਫਰਿਆਦ ਸੁਣੋ। ਮੇਰੇ ਗਰੀਬ ਨਾ ਮੇਰੀ ਕੁੜੀ ਮੇਰੀ ਤਲਾਕਸ਼ੁਦਾ, ਨਾ ਕੋ ਮਕਾਨ ਆ, ਨਾ ਕੋ ਆ, ਮੇਰੇ ਕੋਲ ਗਰੀਬ ਰਹਿੰਦੀ, ਮੇਰੇ ਕੋਲ ਰਹਿੰਦੀ ਆ, ਕਿਹਦਾ ਬੱਚਾ ਆ, ਇਹਦਾ ਇਨਸਾਫ ਕਰੋ।
ਤਾਂ ਮੈਂ ਪਾਰੇ ਪਿੰਡ ਦੀ ਰਹਿਣ ਵਾਲੀ ਆ ਤੇ ਮੇਰਾ ਭਰਾ ਘਰ ਆਇਆ ਸੀ ਇੱਕ ਕੁੜੀ ਨੂੰ ਲੈ ਕੇ, ਪਤਾ ਨਹੀਂ ਕੌਣ ਸੀ, ਤੇ ਆਏ ਆਪਾਂ ਬਿਠਾਇਆ ਤੇ ਉਸੇ ਵੇਲੇ ਨਾ ਇੱਕ ਪਿੰਡ ਦੀ ਕੁੜੀ ਆ, ਕੁੜੀ ਆ ਤੇ ਜਵਾਈ, ਉਹ ਸਾਡੇ ਘਰ ਆਏ, ਗੇਟ ਖੜਕਾਉਂਦੇ, ਮੈਂ ਗੇਟ ਖੋਲ੍ਹਦੀ, ਮੈਂ ਧੱਕਾ ਮਾਰ ਕੇ ਪਰੇ ਸੁੱਟਦੀ ਆ, ਸਿੱਧੀ ਅੰਦਰ ਜਾਂਦੀ, ਮੇਰੇ ਭਰਾ ਨੂੰ ਮਾਰਦੀ ਕੁੱਟਦੀ ਆ, ਉਹ ਕੁੜੀ ਨੂੰ ਵੀ ਕੁੱਟਦੀ, ਬੜਾ ਮਾਰਦੀ ਆ।
ਪਿੰਡ ਦੀ ਜਵਾਈ।
ਆਪਾਂ ਛਡਾਉਣ ਦੀ ਕੋਸ਼ਿਸ਼ ਕੀਤੀ, ਸਾਨੂੰ ਧੱਕਾ ਮਾਰਿਆ, ਟੀ-ਸ਼ਰਟ ਪਾੜਤੀ ਮੇਰੀ, ਬਾਹਾਂ ਤੇ ਵੀ ਨੇਹ ਨੂਹ ਲਾਏ, ਬੜਾ।